ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਮਹਾਨਗਰ ਬਠਿੰਡਾ ਵਿਖੇ ਮਾਲ ਰੋਡ ਉੱਪਰ ਬਣੀ ਪਾਰਕਿੰਗ ਠੇਕੇਦਾਰਾਂ ਵੱਲੋਂ ਕੀਤੀ ਜਾਂਦੀ ਨਜਾਇਜ਼ ਲੁੱਟ ਅਤੇ ਟੋਹ ਵੈਨਾਂ ਦੀ ਧੱਕੇਸ਼ਾਹੀ ਖਿਲਾਫ ਇੱਕ ਵਿਸ਼ੇਸ਼ ਬੈਠਕ ਬੁਲਾਈ ਗਈ। ਇਸ ਬੈਠਕ ਵਿੱਚ ਵਪਾਰ ਮੰਡਲ ਦੇ ਨੁਮਾਇੰਦੇ, ਸਮੂਹ ਸਮਾਜ ਸੇਵੀ ਸੰਸਥਾਵਾਂ ਅਤੇ ਬਠਿੰਡਾ ਸ਼ਹਿਰ ਵਾਸੀ ਇਕੱਤਰਤ ਹੋਏ। ਇਸ ਦੇ ਨਾਲ ਹੀ ਇਸ ਬੈਠਕ ਵਿੱਚ ਸ਼ਹਿਰ ਬਠਿੰਡਾ ਦੇ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਵੀ ਰਾਜਨੀਤੀ ਤੋਂ ਉੱਪਰ ਉੱਠ ਕੇ ਸ਼ਾਮਿਲ ਹੋਏ। ਇਸ ਬੈਠਕ ਵਿੱਚ ਪਾਰਕਿੰਗ ਠੇਕੇਦਾਰਾਂ ਵੱਲੋਂ ਕੀਤੀ ਜਾਂਦੀ ਟੋਹ ਵੈਨਾਂ ਦੀ ਧੱਕੇਸ਼ਾਹੀ ਨੂੰ ਖਤਮ ਕਰਨ ਸੰਬੰਧੀ ਚਰਚਾ ਕੀਤੀ ਗਈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਬੈਠਕ ਵਿੱਚ ਪਹੁੰਚੇ ਸ਼ਹਿਰ ਦੇ ਕੁਝ ਐਮਸੀ ਸਾਹਿਬਾਨਾਂ ਵੱਲੋਂ ਆਪਣੇ ਦਸਤਖਤ ਕਰਕੇ ਇੱਕ ਪੱਤਰ ਰਾਹੀਂ ਪਾਰਕਿੰਗ ਠੇਕੇਦਾਰਾਂ ਵੱਲੋਂ ਕੀਤੀ ਜਾਂਦੀ ਧੱਕੇਸ਼ਾਹੀ ਦੇ ਵਿਰੁੱਧ ਸਾਥ ਦੇਣ ਦਾ ਵਾਅਦਾ ਵੀ ਕੀਤਾ ਗਿਆ। ਬੈਠਕ ਦੇ ਅੰਤ ਵਿੱਚ ਪਾਰਕਿੰਗ ਠੇਕੇਦਾਰਾਂ ਨੂੰ ਪੰਦਰਾਂ ਅਗਸਤ ਤੱਕ ਟੋਹ ਵੈਨਾਂ ਬੰਦ ਕਰਨ ਦੀ ਮੰਗ ਕੀਤੀ ਗਈ ਹੈ। ਬੈਠਕ ਵਿੱਚ ਮੌਜੂਦ ਬੁਲਾਰੇ ਨੇ ਦੱਸਿਆ ਕਿ ਅਗਰ ਪੰਦਰਾਂ ਅਗਸਤ ਤੱਕ ਟੋਹ ਵੈਨ ਬੰਦ ਨਾ ਕੀਤੀ ਗਈ ਤਾਂ ਪੰਦਰਾਂ ਅਗਸਤ ਆਜ਼ਾਦੀ ਵਾਲੇ ਦਿਨ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਵਿੱਚ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਆਓ ਦੇਖਦੇ ਹਾਂ Truthway ਦੀ ਖਾਸ ਰਿਪੋਰਟ।
ਪ੍ਰਸ਼ਾਸਨ ਨੇ ਗੁੰਡਾਗਰਦੀ ਦਾ ਲਾਇਸੈਂਸ ਦਿੱਤਾ ਹੋਇਆ ਹੈ। ਇਹ ਪਾਰਕਿੰਗ ਦੇ ਠੇਕੇਦਾਰ ਨੂੰ ਠੇਕਾ ਜਿਹੜਾ ਲੱਗਦਾ ਹੈ, ਇਹ ਗੁੰਡਾਗਰਦੀ ਦਾ ਲਾਇਸੈਂਸ ਹੈ। ਇਹਦੇ ਵਿੱਚ ਵੱਡੀ ਗੁੰਡਾਗਰਦੀ ਹੋ ਰਹੀ ਹੈ ਔਰ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਆਪਦੀ ਮਰਜ਼ੀ ਨਾਲ ਆਪਦਾ ਪੈਸੇ ਵਧਾਉਣ ਵਾਸਤੇ ਜਿਹੜੀਆਂ ਹੱਦਾਂ ਦਿੱਤੀਆਂ, ਉਹਨਾਂ ਹੱਦਾਂ ਤੋਂ ਅੱਗੇ ਜਾ ਕੇ ਨਿਕਲ ਕੇ ਜਿਹੜਾ ਹੈਗਾ ਹੱਦਾਂ ਜਿੱਥੇ ਜਾਣਾ ਹੈ ਉਹ ਤੋਂ ਵੱਧ ਬਾਹਰ ਨਿਕਲ ਕੇ ਗੱਡੀਆਂ ਨੂੰ ਟੋਲ ਲੈ ਕੇ ਜਿੱਥੇ ਸ਼ਹਿਰ ਦੇ ਲੋਕਾਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ ਔਰ ਲੋਕਾਂ ਨਾਲ ਇੱਕ ਐਡਾ ਵੱਡਾ ਧੱਕਾ ਹੋ ਰਿਹਾ ਹੈ ਔਰ ਪ੍ਰਸ਼ਾਸਨ ਜਿਹੜਾ ਹੈਗਾ ਉਹ ਅੱਖਾਂ ਮੁੰਦ ਕੇ ਬੈਠਾ ਹੋਇਆ ਹੈ, ਜਿਹੜੀ ਬਹੁਤ ਹੀ ਜਿਹੜੀ ਇਹ ਹੈਗੀ ਹੈ ਇੱਕ ਸ਼ਰਮਨਾਕ ਗੱਲ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਵਪਾਰੀਆਂ ਦੇ ਨਾਲ ਖੜੇ ਆ। ਵਪਾਰੀ ਜੋ ਵੀ ਫੈਸਲਾ ਲੈਣਗੇ, ਅਸੀਂ ਉਹਦੇ ਤੇ ਚੱਲਾਂਗੇ। ਉਹਨਾਂ ਦੇ ਮੁਤਾਬਕ ਚੱਲਦੇ ਹੋਏ ਵਪਾਰ ਜਗਤ ਵਪਾਰ ਦੇ ਲੋਕਾਂ ਵਾਸਤੇ ਬੜੀ ਵੱਡੀ ਸਮੱਸਿਆ, ਉਹ- ਉਹਨਾਂ ਦੀ ਸਮੱਸਿਆ ਨੂੰ ਹੱਲ ਕਰਾਉਣ ਲਈ ਅਸੀਂ ਪੂਰਾ ਯੋਗਦਾਨ।
ਅੱਜ ਵਪਾਰ ਮੰਡਲ ਨੇ ਤੇ ਸੰਸਥਾਵਾਂ ਨੇ ਜਿਹੜਾ ਪਾਰਕਿੰਗ ਦਾ ਠੇਕਾ ਉਹਦੇ ਖਿਲਾਫ ਇੱਕ ਸ਼- ਰੋਸ ਆਪਦਾ ਇਕੱਠ ਕੀਤਾ ਸੀ। ਮੈਂ ਸ਼ਹਿਰੀ ਦੇ ਨਾਤੇ ਤੇ ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਦੇ ਸੱਦੇ ਤੇ ਉੱਥੇ ਹਾਜ਼ਰ ਹੋਇਆ ਸੀ। ਮੈਂ ਕਾਂਗਰਸ ਪਾਰਟੀ ਕੰਨੀਓਂ ਵਿਸ਼ਵਾਸ ਦਿਵਾਇਆ ਕਿ ਅਸੀਂ ਕਾਂਗਰਸ ਪਾਰਟੀ ਉਹਨਾਂ ਦੇ ਨਾਲ ਹੈ, ਸਾਡਾ ਕੁੱਲ ਕੌਂਸਲਰ ਉਹਨਾਂ ਦਾ ਸਾਥ ਦੇਵੇਗਾ। ਕੋਈ ਵੀ ਏਜੰਡਾ ਉਹ ਲੈ ਕੇ ਆਉਂਦੇ ਹੈ, ਅਸੀਂ ਉਹਦੇ ਵਿੱਚ ਹਾਊਸ 'ਚ ਵੀ ਲਿਆਵਾਂਗੇ ਤੇ ਮਤਾ ਵੀ ਪਾਸ ਕਰਨ ਦੀ ਯੋਗਤਾ ਰੱਖਦੇ ਹਾਂ। ਜਿਹੜਾ ਅਸੀਂ ਕੁਝ ਕੌਂਸਲਰ ਸਾਡੇ ਇੱਥੇ ਮੌਕੇ ਤੇ ਹਾਜ਼ਰ ਸੀ ਛੇ ਸੱਤ, ਉਹਨਾਂ ਤੋਂ ਅਸੀਂ ਲਿਖਾ ਕੇ ਮੌਕੇ ਤੇ ਹੀ ਵਪਾਰ ਮੰਡਲ ਨੂੰ ਦੇਤਾ ਵੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਮੀਟਿੰਗ ਦੇ ਵਿੱਚ।
ਜੀ, ਪਹਿਲਾਂ ਸਾਡੇ ਬਾਜ਼ਾਰਾਂ ਦੀ ਛੋਟੀਆਂ-ਛੋਟੀਆਂ ਮੀਟਿੰਗਾਂ ਹੋਈਆਂ ਸੀਗੀਆਂ। ਅੱਜ ਬਹੁਤ ਵੱਡੀ ਮੀਟਿੰਗ ਸੀ, ਜਿਹਦੇ ਵਿੱਚ ਸਾਰੇ ਦੁਕਾਨਦਾਰ ਭਰਾ ਤੇ ਐਨਜੀਓ ਦੇ ਲੋਕ ਵੀ ਆਏ ਸੀਗੇ। ਅੱਜ ਇੱਥੇ ਮਿਲ ਕੇ ਇੱਕ ਫੈਸਲਾ ਲਿੱਤਾ ਗਿਆ ਹੈ ਕਿ ਇਸ ਟੋਹ ਵੈਨ ਦੇ ਧੱਕੇ ਨੂੰ ਰੋਕਣ ਵਾਸਤੇ ਪੰਦਰਾਂ ਅਗਸਤ ਆਜ਼ਾਦੀ ਦਿਵਸ ਵਾਲੇ ਦਿਨ ਅਸੀਂ ਆਪਦੇ ਬਠਿੰਡੇ ਨੂੰ ਬੰਦ ਕਰਕੇ, ਸਾਰੀ ਦੁਕਾਨਾਂ ਬੰਦ ਕਰਕੇ ਤੇ ਫਾਇਰ ਬ੍ਰਿਗੇਡ ਚੌਂਕ ਦੇ ਉੱਤੇ ਧਰਨਾ ਲਗਾਵਾਂਗੇ ਤੇ ਉਹ ਸਿਰਫ ਇਹਨਾਂ ਨੂੰ ਇੱਕ ਟ੍ਰੇਲਰ ਹੋਊਗਾ, ਸਾਡੇ ਸੰਘਰਸ਼ ਦੀ ਇੱਕ ਸ਼ੁਰੂਆਤ ਹੋਊਗੀ ਉਹ।
ਹੂੰ ਕੀ ਮ- ਤੁਹਾਡੀ ਮੰਗ ਕੀ ਹੈਗੀ ਹੈ ਵੀ ਪਾਰਕਿੰਗ?
ਸਾਡੀ ਮੰਗ ਹੈ ਜੀ, ਟੋਹ ਵੈਨ ਤਾਂ ਪਹਿਲਾਂ ਬੰਦ ਹੋਣੀ ਹੋਣੀ ਚਾਹੀਦੀ ਹੈ ਜੀ। ਅਸੀਂ ਇਹਨਾਂ ਨੂੰ ਚਾਰ ਦਿਨ ਦੇਤੇ ਜੀ, ਇਹਨਾਂ ਕੋਲ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਜੀ, ਪੰਦਰਾਂ ਤਰੀਕ ਸਾਡੀ ਹੈ। ਇਹ ਆਪਦੇ ਜਿਹੜੇ ਇਹਨਾਂ ਨੇ ਤਿਆਰੀ ਕਰਨੀ ਹੈ ਆਪਦੀ ਕਰ ਲੈਣ। ਰੋਜ਼ ਦਾ ਕੰਜਰ ਕਲੇਸ਼ ਹੈ ਜੀ, ਹਰ ਬੰਦੇ ਨਾਲ ਲੜਾਈ ਝਗੜੇ ਹੋ ਰਹੇ ਹੈ। ਸਾਡਾ ਜਿਹੜਾ ਭਾਈਚਾਰਕ ਸਾਂਝ ਖਰਾਬ ਕਰ ਰਹੇ ਆ ਜੀ ਇਹ ਲੋਕ। ਸਾਡੇ ਦੁਕਾਨਦਾਰਾਂ ਨੂੰ ਗਾਲਾਂ ਕੱਢ ਕੇ ਜਾਂਦੇ ਵੀ ਤੁਹਾਡੇ 'ਚ ਏਕਾ ਹੈ ਨਹੀਂ, ਮੇਰੇ ਨਾਲ ਲੁੱਟ ਹੋ ਗਈ। ਵੀ ਮੈਂ ਤਾਂ ਗੱਡੀ 'ਚੋਂ ਬਾਹਰ ਹੀ ਨਿਕਲਿਆ ਸੀ, ਹਲੇ ਕੈ- ਪੈਰ ਬਾਹਰ ਧਰਿਆ ਸੀ, ਮੈਂ ਤਾਂ ਇਕੱਲਾ ਐਡਰੈਸ ਹੀ ਪੁੱਛਣਾ ਸੀਗਾ ਵੀ ਪਿੱਛੋਂ ਇਹਨਾਂ ਦੇ ਜਿਹੜੇ ਠੇਕੇਦਾਰ ਦੇ ਜਿਹੜੇ ਕਰਿੰਦੇ ਹੈਗੇ ਆ, ਉਹਨਾਂ ਨੇ ਵੀ ਲੋਕ ਲਗਾ ਕੇ ਵੀ ਮੇਰੇ ਤੋਂ ਪੰਜ ਸੌ ਰੁਪਇਆ ਲੈ ਲਿਆ ਤੇ ਤੁਸੀਂ ਕੋਈ ਮੇਰਾ ਸਾਥ ਨਹੀਂ ਦੇ ਰਹੇ। ਰੋਜ਼ ਦੇ ਲੜਾਈ ਝਗੜੇ ਹੋ ਰਹੇ ਆ। ਵਿਵਾਦ ਇੱਕ ਵਾਰ ਇਹਨਾਂ ਦਾ ਇੰਨਾ ਵੱਧ ਗਿਆ ਸੀਗਾ ਵੀ ਕੁਝ ਬੰਦਿਆਂ ਨੇ ਇਹਨਾਂ ਨੇ ਕੁਝ ਬੰਦਿਆਂ ਨੂੰ ਕੁੱਟਿਆ, ਕੁਝ ਬੰਦਿਆਂ ਨੇ ਇਹਨਾਂ ਨੂੰ ਜਾ ਕੇ ਇਹਨਾਂ ਦੇ ਪਾਰਕਿੰਗ ਦੇ ਅੰਦਰ ਜਾ ਕੇ ਕੁੱਟਿਆ, ਉਹਦਾ ਪਰਚਾ ਵੀ ਰਜਿਸਟਰਡ ਹੋ ਗਿਆ। ਰੋਜ਼ ਦਾ ਲੜਾਈ ਦਾ ਮਾਹੌਲ ਬਣਾਤਾ ਸਾਡੇ ਬਾਜ਼ਾਰਾਂ ਦੇ ਵਿੱਚ, ਲੋਕ ਦਹਿਸ਼ਤ ਦੇ ਵਿੱਚ ਰਹਿ ਰਹੇ ਆ। ਪਹਿਲਾਂ ਸਾਡੇ ਮੇਲੇ ਦਾ ਮਰਡਰ ਹੋ ਗਿਆ ਜੀ, ਉਹ ਵੀ ਸਾਡੇ ਪਾਰਕਿੰਗ ਵਾਲੇ ਮੁੱਦੇ ਦੇ ਵਿੱਚ ਮੂਹਰੇ ਸੀਗਾ ਜੀ, ਉਹ ਅੱਗੇ ਲੱਗਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਕੁਝ ਜਿਹੜੀਆਂ ਮੰਗਾਂ ਸੀਗੀਆਂ ਸਾਡੀਆਂ ਮੰਨੀਆਂ ਗਈਆਂ ਸੀ, ਲੇਕਿਨ ਕੁਝ ਜਿਹੜੇ ਨਿਯਮ ਸ਼ਰਤਾਂ ਇਹਨਾਂ ਨੂੰ ਹੋਰ ਬਣਾ ਕੇ ਦੇਤੀਆਂ ਸੀਗੀਆਂ ਠੇਕੇਦਾਰ ਨੂੰ, ਜਿਵੇਂ ਇਹਨਾਂ ਨੂੰ ਸ਼ਿਕੰਜੇ ਵਾਲਾ ਅਲਾਊਡ ਕਰਤਾ ਸੀ ਵੀ ਤੁਸੀਂ ਜਾ ਕੇ ਟਾਇਰ 'ਚ ਸ਼ਿਕੰਜਾ ਫਸਾ ਦਿਆ ਕਰੋ। ਠੇਕੇਦਾਰ ਤਾਂ ਉਹਦਾ ਨਜਾਇਜ਼ ਫਾਇਦਾ ਚੱਕਣ ਲੱਗ ਗਿਆ। ਉਹ ਸਵੇਰੇ ਹੀ ਉਹ ਦਸ ਬਾਰਾਂ ਬੰਦੇ ਇਹਨਾਂ ਦੇ ਅੱਡ ਅੱਡ ਬਾਜ਼ਾਰਾਂ 'ਚ ਤੁਰੇ ਫਿਰਦੇ ਆ। ਜਿਵੇਂ ਕੋਈ ਕਾਰ ਸਲੋ ਹੋਣ ਲੱਗਦੀ ਹੈ, ਉਹ ਆਪਦਾ ਸ਼ਿਕੰਜਾ ਜਾਂ ਪਿੱਛੇ ਲੁਕੋ ਕੇ ਸਾਈਡ ਤੇ ਖੜ ਜਾਂਦੇ ਆ ਵੀ ਜਿਵੇਂ ਇਹਨੇ ਪੈਰ ਬਾਹਰ ਰੱਖਿਆ, ਅਸੀਂ ਇਹ ਪਿੱਛੋਂ ਜਾ ਕੇ ਸ਼ਿਕੰਜਾ ਲਾ ਦਿੰਦੇ ਆ ਤੇ ਉਹ ਪੰਜ ਸੌ ਰੁਪਏ ਲੈ ਲੈਂਦੇ।